ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਮਨ ਖਰਾਬ ਹੁੰਦਾ ਹੈ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਗੱਭਰੂ ਕੋਈ ਬਾਹਰ ਗਿਆ ਆ, ਕੋਈ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਹੋਇਆ ਕੋਈ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਜਾਂ ਕੋਈ ਨਸ਼ੇ ਦੀ ਭੇਟ, ਚਿੱਟੇ ਦੀ ਭੇਟ ਚੜ੍ਹ ਜਾਂਦਾ, ਜਾਂ ਕੋਈ ਆਪ ਹੁਦਰੀਆਂ ਕਰਦਾ ਹੋਇਆ ਕਿਸੇ ਐਕਸੀਡੈਂਟ ਵਿੱਚ ਸਟੰਟ ਕਰਦਾ ਮਾਰਿਆ ਜਾਂਦਾ, ਜਾਂ ਕੋਈ ਕਿਸੇ ਦੀ ਗੋਲੀ ਦਾ ਸ਼ਿਕਾਰ, ਆਪਸੀ ਝਗੜੇ ਕਰਕੇ ਕਿਸੇ ਦੀ ਸੱਟ ਚੋਟ ਦਾ ਸ਼ਿਕਾਰ ਹੋ ਕੇ ਚੜ੍ਹਾਈ ਕਰ ਜਾਂਦਾ। ਅਤੇ ਆਮ ਕਰਕੇ ਖਬਰ ਇਹ ਲੱਗਦੀ ਆ ਵੀ ਇਕੱਲਾ ਭਾ ਪੁੱਤ ਸੀਗਾ ਮਾਪਿਆਂ ਦਾ ਅਤੇ ਘਰ ਬਰਬਾਦ ਹੋ ਗਿਆ। ਖਾਲਸਾ ਜੀ, ਕੋਈ ਵੀ ਖਬਰ ਐਸੀ ਨਹੀਂ ਹੁੰਦੀ ਜਿਹਦੇ ਵਿੱਚ ਕਿਸੇ ਨੇ ਇਹ ਨਾ ਲਿਖਿਆ ਹੋਵੇ ਵੀ ਇਕੱਲਾ ਪੁੱਤ ਸੀ ਅਤੇ ਘਰ ਬਰਬਾਦ ਹੋ ਗਿਆ। ਇਹ ਇਕੱਲੇ ਪੁੱਤ ਵਾਲਾ ਜਿਹੜਾ ਟਰੈਂਡ ਚੱਲਿਆ ਨਾ, ਇਹੋ ਤਕਰੀਬਨ ਮੈਨੂੰ ਲੱਗਦਾ ਜਿੱਥੇ ਤੱਕ ਵੀ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਨਾ ਇੱਕ ਗੌਰਮੈਂਟ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਾ ਇੱਕ ਸਲੋਗਨ ਬਣਾਇਆ ਸੀਗਾ, ਹਮ ਦੋ ਹਮਾਰੇ ਦੋ। ਅਤੇ ਉਹ ਐਸਾ ਕੋਈ ਜਗ੍ਹਾ ਨਹੀਂ ਸੀ, ਕੋਈ ਟਰਾਲੀ, ਕੋਈ ਗੱਡੀ, ਕੋਈ ਕਿਤੇ ਬੱਸ ਸਟੈਂਡ ਜਾਂ ਕੋਈ ਕੋਈ ਐਸੀ ਜਗ੍ਹਾ ਜਾਣੀ ਖੰਭੇ ਤੱਕ, ਬਿਜਲੀ ਦੇ ਖੰਭੇ ਕੀ, ਜਿੱਥੇ ਬਹਿਣ ਵਾਲੀਆਂ ਕੁਰਸੀਆਂ ਲ ਲਾਈਆਂ ਹੋਣ ਪਬਲਿਕ ਦੇ, ਉਹ ਪਾਰਕਾਂ 'ਚ, ਅਤੇ ਇੱਥੇ ਤੱਕ ਵੀ ਵੀ ਬੱਸ ਦੀਆਂ ਟਿਕਟਾਂ ਤੱਕ ਦੇ ਉੱਤੇ, ਹਰ ਤਰ੍ਹਾਂ ਦੀਆਂ ਟਿਕਟਾਂ ਦੇ, ਸਫ਼ਰ ਦੀਆਂ ਟਿਕਟਾਂ ਦੇ ਉੱਤੇ ਵੀ ਲਿਖ ਦਿੱਤਾ ਸੀ ਵੀ ਹਮ ਦੋ ਹਮਾਰੇ ਦੋ। ਉਹ ਐਸਾ ਪ੍ਰਭਾਵ ਪਿਆ, ਉਹ ਸਾਰਾ ਨਾ ਪੰਜਾਬ ਦੇ ਉੱਤੇ ਐਸਾ ਪ੍ਰਭਾਵ ਪਿਆ ਉਸ ਸਲੋਗਨ ਦਾ ਕਿ ਅਸੀਂ ਹਮ ਦੋ ਹਮਾਰੇ ਦੋ ਤੋਂ ਕਰਦੇ ਕਰਦੇ ਹਮ ਦੋ ਹਮਾਰਾ ਇੱਕ 'ਤੇ ਆ ਗਏ। ਹੁਣ ਕਈਆਂ ਦੇ ਉਹ ਵੀ ਹੈ ਨਹੀਂ। ਅਤੇ ਜੇ ਇੱਕੋ ਹੀ ਆ ਨਾ, ਇੱਕ ਹੀ ਆ, ਤਾਂ ਜੇ ਉਹ ਇੱਥੋਂ ਛੱਡ ਕੇ ਕੈਨੇਡਾ ਚਲਿਆ ਜਾਂਦਾ, ਜੇ ਕੈਨੇਡਾ ਚਲਿਆ ਗਿਆ ਸਮਝ ਲਓ, ਅਤੇ ਉਹ ਵੀ ਸਮਝ ਲਓ ਵੀ ਉਹ ਵੀ ਪੰਜਾਬ ਨਾਲੋਂ ਕੱਟਿਆ ਗਿਆ। ਉਹ ਪੰਜਾਬ ਤਾਂ ਖਤਮ ਆ ਉਹਦਾ ਸਭ ਕੁਝ। ਮਾਂ ਬਾਪ ਨੂੰ ਮਜਬੂਰੀ ਬਸ ਉਹਦੇ ਮਗਰ ਕੈਨੇਡਾ ਨੂੰ ਸਭ ਕੁਝ ਵੇਚ ਵੱਟ ਕੇ ਕੈਨੇਡਾ ਨੂੰ ਜਾਣਾ ਪਵੇਗਾ। ਜੇ ਕੋਈ ਹਠ ਕਰ ਲਵੇ ਨਾ ਵੀ ਮੈਂ ਨਹੀਂ ਜਾਣਾ, ਤਾਂ ਫਿਰ ਭਾਈ ਗੁਰਮੁਖੋ, ਜੇ ਤੁਸੀਂ ਵੇਚ ਕੇ ਨਾ ਗਏ ਤਾਂ ਜਦੋਂ ਤੁਸੀਂ ਚੜ੍ਹਾਈ ਕਰ ਗਏ ਤੁਹਾਡੇ ਭੋਗ 'ਤੇ ਆਊਗਾ ਨਾ, ਅਤੇ ਉਹ ਔਣੇ ਪੌਣੇ ਵਿੱਚ ਉਹ ਵੇਚ ਜਾਊਗਾ, ਕਿਉਂਕਿ ਜਿਹੜਾ ਬਾਹਰ ਚਲੇ ਗਿਆ ਉਹਨੇ ਮੁੜ ਕੇ ਨਹੀਂ ਆਉਣਾ। ਤਾਂ ਜਿਹੜਾ ਇੱਥੇ ਤਾਂ ਜੰਮਿਆ ਹੋਇਆ ਬਾਹਰੋਂ ਮੁੜ ਕੇ ਵਾਪਸ ਨਹੀਂ ਆਉਂਦਾ, ਤਾਂ ਜਿਹੜੇ ਜੰਮਣੇ ਹੀ ਬਾਹਰ ਵਾ ਉਹਨਾਂ 'ਤੇ ਆਪਾਂ ਕੀ ਆਸ ਕਰਾਂਗੇ? ਜੇ ਬਾਹਰ ਚਲਿਆ ਗਿਆ ਤਾਂ ਵੀ ਪੰਜਾਬ ਨਾਲੋਂ ਕੱਟਿਆ ਗਿਆ, ਤਾਂ ਜੇ ਚਿੱਟੇ ਦੀ ਭੇਟ ਚੜ੍ਹ ਗਿਆ ਨਾ ਤੇ ਤਾਂ ਵੀ ਸਭ ਕੁਝ ਬਰਬਾਦ ਕਰ ਗਿਆ ਸਮਝ ਲਾ। ਫਿਰ ਅਸੀਂ ਇੱਕ ਨੂੰ ਹੀ ਬਚਾਉਣ ਖਾਤਰ ਸਭ ਕੁਝ ਵੇਚ ਵੱਟ ਕੇ ਵੀ ਉਹਦੇ 'ਤੇ ਲਾ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਉਂ? ਕਿਉਂਕਿ ਹੈ ਹੀ ਇੱਕ ਵਾ, ਹੈ ਹੀ ਇੱਕ ਵਾ। ਹਮ ਦੋ ਹਮਾਰੇ ਦੋ ਦਾ ਪਾਪੂਲੇਸ਼ਨ ਦਾ ਇੰਨਾ, ਹਿੰਦੁਸਤਾਨ ਦੀ ਪਾਪੂਲੇਸ਼ਨ ਦਾ ਸਾਰਾ ਜਨ ਜਨਸੰਖਿਆ ਦੇ ਵਾਧੇ ਦਾ ਜਿਹੜਾ ਸਾਰਾ ਫਿਕਰ ਸੀਗਾ ਨਾ, ਉਹ ਸਿੱਖਾਂ ਨੇ ਆਪਣੀ ਝੋਲੀ 'ਚ ਪਵਾ ਲਿਆ ਆ। ਦੂਸਰੇ ਤਾਂ ਕਿਸੇ ਧਰਮ ਦਾ ਨਹੀਂ ਦੇਖਿਆ। ਸਾਰੇ ਢੇਰੀਆਂ ਲੱਗੀਆਂ ਹੋਈਆਂ ਜਵਾਕਾਂ ਦੀਆਂ, ਨਿਆਣਿਆਂ ਦੀਆਂ। ਭਈਏ ਹੀ ਦੇਖ ਲਓ ਜਿਹੜੇ ਪੰਜਾਬ 'ਚ ਰਹਿੰਦੇ ਆ, ਇੱਕ ਇੱਕ ਘਰ ਦੇ ਵਿੱਚ ਅੱਠ ਅੱਠ ਦਸ ਦਸ ਜਵਾਕ ਆ। ਜਿਵੇਂ ਸਾਡੇ ਪਹਿਲਾਂ ਤੀਜੀ ਪੀੜ੍ਹੀ ਪਹਿਲਾਂ, ਸਾਡੀਆਂ ਤਿੰਨ ਪੀੜ੍ਹੀਆਂ ਪਹਿਲਾਂ ਜਿਹੜੇ ਹਰੇਕ ਘਰ ਦੇ ਵਿੱਚ ਪੰਜ ਪੰਜ ਮੁੰਡੇ ਅਤੇ ਤਿੰਨ ਤਿੰਨ ਚਾਰ ਚਾਰ ਕੁੜੀਆਂ ਸੀਗੀਆਂ, ਜਾਣੀ ਸੱਤਾਂ ਅੱਠਾਂ ਤੋਂ ਕਿਸੇ ਦੀ ਵੀ ਔਲਾਦ ਘੱਟ ਨਹੀਂ ਸੀ। ਕੀ ਉਹ ਭੁੱਖੇ ਮਰਦੇ ਸੀ?
ਕੀ ਹੁਣ ਨਾਲੋਂ ਸੌਖੇ ਨਹੀਂ ਸੀ? ਕੀ ਉਹਨਾਂ ਦੇ ਜੀਵਨ ਵਿੱਚ ਸ਼ਾਂਤੀ ਨਹੀਂ ਸੀਗੀ? ਉਹ ਸਾਡੇ ਨਾਲੋਂ ਚੰਗੇ ਖੁਸ਼ਗਵਾਰ ਜ਼ਿੰਦਗੀ ਜਿਉਂਦੇ ਸੀ। ਆਪਸ ਵਿੱਚ ਭਰਾਤਰੀ ਪਿਆਰ ਵੀ ਸੀਗਾ। ਹੁਣ ਇੱਕੋ ਹੀ ਆ, ਇੱਕ ਮਾਂ ਪੁੱਤ ਹੁੰਦਾ ਅਤੇ ਉਹ ਨੂੰਹ ਇੱਕ ਨੂੰ ਹੀ ਕਾਲ ਨਾਲ ਮਾਂ ਬਾਪ ਨੂੰ ਰੱਖ ਕੇ ਰਾਜੀ ਨਹੀਂ, ਅਤੇ ਉਹਦੇ ਜਿਹੜੇ ਸੱਸ ਸਹੁਰਾ ਹੁੰਦੇ ਆ ਨਾ ਉਹ ਕੁੜੀ ਦੇ ਮਾਂ ਬਾਪ ਮੁੰਡੇ ਦੇ, ਉਹ ਉਹ ਜਿਹੜੇ ਬਜ਼ੁਰਗਾਂ ਵਾਲਾ ਆਸ਼ਰਮ ਬਣਿਆ ਹੁੰਦਾ, ਉਹਦੇ 'ਚ ਛੱਡੇ ਹੁੰਦੇ ਆ। ਨਹੀਂ ਆ ਤਾਂ ਘਰ ਦੇ ਵਿੱਚ ਰੋਟੀ ਨਹੀਂ ਪੂਰੀ ਤਰ੍ਹਾਂ ਮਿਲਦੀ ਉਹਨਾਂ ਨੂੰ। ਸੋ ਜਿੰਨਾ ਫਿਕਰ ਸੀਗਾ ਨਾ, ਇਹ ਗੌਰਮੈਂਟ ਨੇ ਇੱਕ ਸੋਚੀ ਸਮਝੀ ਸੋਚੀ ਸਮਝੀ ਸਕੀਮ ਦੇ ਤਹਿਤ ਇੱਕ ਐਸਾ ਸਲੋਗਨ ਬਣਾਇਆ ਸੀ ਵੀ ਹਮ ਦੋ ਹਮਾਰੇ ਦੋ, ਚਾਲੀ ਪੰਤਾਲੀ ਸਾਲ ਪਹਿਲਾਂ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਏ। ਹੁਣ ਦੱਸੋ ਮੈਨੂੰ, ਕਦੇ ਕਿਸੇ ਨੇ ਦੇਖਿਆ ਕਿਤੇ ਲਿਖਿਆ ਹੋਇਆ ਹਮ ਦੋ ਹਮਾਰੇ ਦੋ? ਕਦੇ ਕਿਸੇ ਦੇ ਮੂੰਹੋਂ ਸੁਣਿਆ ਹਮ ਦੋ ਹਮਾਰੇ ਦੋ? ਹੁਣ ਉਹਨੇ ਬੰਦ ਕਰਤਾ। ਕਿਉਂ? ਕਿਉਂਕਿ ਉਹ ਕਾਮਯਾਬ ਹੋ ਗਏ, ਆਪਣੇ ਆਪਣਾ ਜਿਹੜਾ ਉਹਨਾਂ ਨੇ ਏਮ ਰੱਖਿਆ ਸੀ ਨਾ, ਉਹਦੇ ਵਿੱਚ ਉਹ ਕਾਮਯਾਬ ਹੋ ਗਏ ਅਤੇ ਸਾਡੇ ਸਿਰ ਸੁਆਹ ਪਵਾਤੀ ਉਸ ਸਲੋਗਨ ਨੇ। ਅਸੀਂ ਕੌਮ ਦੀ ਪਿੱਠ ਵਿੱਚ ਗੁਪਤ ਤੌਰ 'ਤੇ ਗੁਪਤ ਤੌਰ 'ਤੇ ਅਸੀਂ ਕੌਮ ਦੀ ਪਿੱਠ ਵਿੱਚ ਛੁਰਾ ਆਪਣੇ ਹੱਥੀਂ ਮਾਰ ਲਿਆ। ਅਸੀਂ ਘੱਟ ਗਿਣਤੀ ਤਾਂ ਪਹਿਲਾਂ ਹੀ ਸੀ, ਅਸੀਂ ਹੋਰ ਆਪਣੀ ਕੌਮ ਨੂੰ ਨਿਘਾਰ ਦੇ ਵਿੱਚ ਲੈ ਗਿਆ, ਘੱਟ ਗਿਣਤੀ ਕਰ ਦਿੱਤਾ। ਹੁਣ ਜੇ ਕੋਈ ਕਹਿੰਦਾ ਨਾ ਵੀ ਦੋ ਜਾਂ ਤਿੰਨ ਬੱਚੇ ਜਾਂ ਚਾਰ ਬੱਚੇ ਹਰੇਕ ਸਿੱਖ ਦੇ ਪੈਦਾ ਹੋਣੇ ਚਾਹੀਦੇ ਆ, ਉਹਨੂੰ ਅਸੀਂ ਚਾਰੇ ਖੁਰ ਚੱਕ ਕੇ ਪੈਂਦੇ ਹਾਂ, ਲੈ ਪੜ੍ਹਾਵਾਂਗੇ ਕਿੱਦਾਂ, ਪਾਲਾਂਗੇ ਕਿੱਦਾਂ? ਤਾਂ ਪੜ੍ਹਾ ਕੇ ਹੁਣ ਦੱਸੋ ਮੈਨੂੰ, ਪੁਲਿਸ ਦੀਆਂ ਡਾਂਗਾਂ ਤੋਂ ਬਗੈਰ ਹੋਰ ਕਿਸੇ ਨੂੰ ਕੀ ਮਿਲਿਆ? ਆ ਪੜ੍ਹਿਆ ਲਿਖਿਆ ਨੇ ਕਿਹੜਾ ਪਹਾੜ ਢਾਹ ਲਿਆ? ਅਤੇ ਜਿਹੜਾ ਕੌਮ ਨੇ ਕੌਮ ਨਾਲ ਘਾਤ ਕੀਤਾ, ਉਹ ਅਲੱਗ ਗੱਲ ਰਹਿ ਗਈ। ਜੇ ਇੱਕੋ ਇੱਕ ਵਾ, ਜੇ ਕੈਨੇਡਾ ਚਲੇ ਗਿਆ ਤਾਂ ਵੀ ਮਾਰੇਗਾ, ਤਾਂ ਤਾਂ ਵੀ ਅਸੀਂ ਸਭ ਕੁਝ ਵੇਚ ਵੱਟ ਕੇ ਉਹਦੇ ਮਗਰ ਜਾਣ ਨੂੰ ਮਜਬੂਰ ਹਾਂ। ਅਤੇ ਜੇ ਇੱਥੇ ਰਹਿ ਕੇ ਮਾੜੀ ਸੰਗਤ ਵਿੱਚ ਬਹਿ ਕੇ ਚਿੱਟਾ ਲੱਗ ਪਿਆ ਨਾ, ਤਾਂ ਫੇਰ ਵੀ ਅਸੀਂ ਸਭ ਕੁਝ ਵੇਚ ਕੇ ਉਹਨੂੰ ਬਚਾਉਣ ਦੇ ਬਚਾਉਣ ਵਾਸਤੇ ਮਜਬੂਰ ਹਾਂ, ਫੇਰ ਵੀ ਮਾਰੇਗਾ। ਅਤੇ ਜਿਹੜੀ ਖਬਰ ਆਉਂਦੀ ਆ, ਕਹਿਣਗੇ ਇੱਕੋ ਪੁੱਤ ਸੀ, ਘਰ ਬਰਬਾਦ ਹੋ ਗਿਆ। ਅਤੇ ਕਿਸੇ ਨੇ ਤੁਹਾਨੂੰ ਲਿਖ ਕੇ ਦਿੱਤਾ ਸੀ ਵੀ ਇੱਕ ਪੁੱਤ ਹੀ ਚਾਹੀਦਾ? ਲਿਖਿਆ ਸੀ ਕਿਸੇ ਨੇ ਤੁਹਾਡਾ ਐਫ ਡੀ ਡੈਵਿਟ? ਇਹ ਇਹ ਅਸੀਂ ਨਾ ਐਸੇ ਭੰਬਲ ਭੂਸੇ ਵਿੱਚ ਪਏ ਹਾਂ, ਸਾਨੂੰ ਇਹ ਫਿਕਰ ਆ ਸਾਨੂੰ, ਕਿਉਂਕਿ ਗੁਰਬਾਣੀ ਨਹੀਂ ਨਾ ਪੜ੍ਹਦੇ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਜਦੋਂ ਮਾਤਾ ਦੇ ਗਰਭ ਵਿੱਚ ਸੀ ਤਾਂ ਅਸੀਂ ਪਾਲਦੇ ਸੀਗੇ। ਜਦੋਂ ਮਾਤਾ ਦੇ ਗਰਭ ਵਿੱਚੋਂ ਬਾਹਰ ਆ ਗਿਆ ਤਾਂ ਦੁੱਧ ਜਿਹੜਾ ਮਾਤਾ ਦੀ ਛਾਤੀਆਂ ਵਿੱਚ ਖੂਨ ਦਾ ਦੁੱਧ ਬਣਾ ਕੇ ਛਾਤੀਆਂ ਵਿੱਚ ਪਾਇਆ, ਉਹਦੀ ਪਰਵਰਿਸ਼ ਕਰਨ ਵਾਸਤੇ ਸਾਡੀ ਜਦੋਂ ਸਾਡੀ ਪਰਵਰਿਸ਼ ਕੀਤੀ ਪਰਮਾਤਮਾ ਨੇ, ਤਾਂ ਉਹ ਅਸੀਂ ਪਾਇਆ ਸੀ ਦੁੱਧ ਉਹਦੀਆਂ ਛਾਤੀਆਂ ਵਿੱਚ, ਆਪਣੀ ਮਾਂ ਦੀਆਂ ਛਾਤੀਆਂ 'ਚ ਖੂਨ ਦਾ ਦੁੱਧ ਅਸੀਂ ਬਣਾ ਕੇ ਪਾਇਆ? ਨਹੀਂ ਨਾ। ਉਹ ਪਰਮਾਤਮਾ ਨੇ ਸਾਰੇ ਜੁਗਾੜ ਸਾਡੇ ਜੰਮਣ ਤੋਂ ਪਹਿਲਾਂ ਤੋਂ ਲੈ ਕੇ ਮਰਨ ਦੇ ਬਾਅਦ ਤੱਕ ਕੀਤੇ ਹੋਏ ਆ। ਆ ਸਾਡੇ ਮਰਨ ਤੋਂ ਬਾਅਦ ਵੀ ਚਾਰ ਬੰਦੇ ਸਾਨੂੰ ਚੱਕ ਕੇ ਲਿਜਾ ਕੇ ਸੰਸਕਾਰ ਕਰਦੇ ਆ ਕਿ ਨਹੀਂ ਕਰਦੇ? ਕਿ ਰੁਲਦੇ ਆ? ਕੋਈ ਰੁਲਦਾ ਦੇਖਿਆ? ਜਿਹਦੇ ਕੋਈ ਚਾਰ ਬੰਦੇ ਨਾ ਹੋਣ, ਉਹਦਾ ਸੰਸਕਾਰ ਕਰਨ ਨੂੰ ਸੰਸਥਾਵਾਂ ਬਣੀਆਂ ਹੋਈਆਂ ਨੇ। ਅਤੇ ਇਸ ਕਰਕੇ ਫਿਕਰ ਸਾਨੂੰ ਨਹੀਂ ਕਰਨਾ ਚਾਹੀਦਾ। ਜਿਹੜਾ ਜੀਅ ਪੈਦਾ ਹੁੰਦਾ, ਉਹ ਆਪਣਾ ਰਿਜ਼ਕ ਲੈ ਕੇ ਪੈਦਾ ਹੁੰਦਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਸੋ ਇਸ ਕਰਕੇ ਇਹ ਐਸੀ ਇੱਕ ਸਾਨੂੰ ਇਹ ਘੁਣ ਵਾਂਗੂ ਲੱਗਾ ਉਹ ਸਲੋਗਨ ਹਮ ਦੋ ਹਮਾਰੇ ਦੋ। ਉਹਨੇ ਪੰਤਾਲੀਆਂ ਚਾਲੀ ਪੰਤਾਲੀ ਸਾਲ ਦੇ ਵਿੱਚ ਸਾਡੀ ਕੌਮ ਦਾ ਮੂੰਹ ਮੱਥਾ ਵਿਗਾੜ ਕੇ ਰੱਖ ਦਿੱਤਾ। ਹੁਣ ਇੱਕੋ ਇੱਕ ਰਹਿ ਗਿਆ ਅਤੇ ਅਸੀਂ ਜਿੱਥੇ ਕਿੱਥੇ ਸਾਰੇ ਪਾਸੇ ਜੁੱਤੀਆਂ ਖਾਂਦੇ ਫਿਰਦੇ ਹਾਂ। ਇੱਕ ਨੂੰ ਹੀ ਸਾਂਭਦਿਆਂ ਸਾਂਭਦਿਆਂ ਦੇ ਉੱਤੇ ਜੇ ਉਹ ਮਾੜੀ ਸੰਗਤ 'ਚ ਪੈ ਗਿਆ ਤਾਂ ਵੀ ਮਾਰੇਗਾ, ਅਤੇ ਜੇ ਉਹ ਬਾਹਰ ਚਲਿਆ ਗਿਆ ਤਾਂ ਵੀ ਮਾਰੇਗਾ। ਦੋਨੇ ਪਾਸਿਓਂ ਪੰਜਾਬ ਨਾਲੋਂ ਘੱਟ ਹੋ ਗਿਆ ਅਤੇ ਪੱਲੇ ਕੀ ਰਿਹਾ? ਜੁੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।